ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡਾ ਬਲੌਗ ਦੇਖਦਿਆਂ ਨੂੰ ਅੱਜ ਇੱਕ ਮੁੰਡਾ ਫੋਨ ਕਰ ਰਿਹਾ ਤਾਂ ਮੈਨੂੰ, ਮੇਰਾ ਯਾਰ ਦੋਸਤ ਆ ਮੰਗਾ, ਉਹ ਕਹਿੰਦਾ ਕਿਤੇ ਜਾਣਾ ਆਪਾਂ ਨੂੰ। ਮੈਂ ਕਿਹਾ ਚਲੋ ਚੱਲਦੇ ਆਂ, ਤੁਹਾਨੂੰ ਵੀ ਅੱਜ ਦਿਖਾਉਂਦੇ ਇੱਕ ਔਰਗੈਨਿਕ ਚੀਜ਼ ਜਿਹੜੀ ਪਿੰਡਾਂ 'ਚ ਤਾਂ ਆਮ ਮਿਲ ਜਾਂਦੀ ਹੈ, ਪਰ ਸ਼ਹਿਰਾਂ 'ਚ ਬਹੁਤ ਮੁਸ਼ਕਿਲ ਹੈ। ਸ਼ਹਿਰਾਂ 'ਚ ਕੋਈ ਕੋਈ ਆਉਂਦਾ ਹੈ, ਵੇਚਣ ਆਉਂਦਾ, ਕੋਈ ਨਹੀਂ। ਉਹ ਇੱਦਾਂ ਦਾ ਫਰੂਟ ਹੈ ਕਿ ਸ਼ੂਗਰ ਲਈ ਵੀ ਬੜਾ ਵਧੀਆ ਹੈ ਅਤੇ ਹੋਰ ਕਾਫੀ ਉਹਦੇ ਫਾਇਦੇ ਨੇ, ਜਿਹੜੀ ਔਰਗੈਨਿਕ ਮਿਲਦੀ ਹੈ। ਹੁਣ ਟਾਵੀਂ ਟਾਵੀਂ ਰਹਿ ਗਈ ਹੈ, ਪਿੰਡਾਂ 'ਚ ਵੀ ਟਾਵੀਂ ਟਾਵੀਂ ਰਹਿ ਗਈ ਹੈ, ਪਰ ਆਪਾਂ ਨੂੰ ਦਿਖਾਉਂਦੇ ਤੁਹਾਨੂੰ ਕੀ ਚੀਜ਼ ਆ ਉਹ, ਅਤੇ ਪੂਰਾ ਬਲੌਗ ਬਣਾਵਾਂਗੇ ਉਹਦੇ ਉੱਪਰ, ਲੈ ਕੇ ਚੱਲਦੇ ਤੁਹਾਨੂੰ। ਜਾਣਾ ਵੀ ਉੱਥੇ ਆ, ਹੈ ਵੀ ਮੁਸ਼ਕਿਲ ਹੈ ਜਿੱਥੇ ਜਾਣਾ ਅਸੀਂ, ਜਗ੍ਹਾ ਹੀ ਇਹੋ ਜਿਹੀ ਪਰ ਲੱਗੀ ਵੀ ਆ ਉਹ ਦਿਖਾਉਂਦੇ। ਚਲੋ ਬਹੁਤ ਟਾਈਮ ਹੋ ਗਿਆ ਮੈਨੂੰ ਵੀ ਗਏ ਨੂੰ, ਪਰ ਪਿੰਡਾਂ 'ਚ ਜਿਹੜੀ ਆਮ ਚੀਜ਼ ਮਿਲ ਜਾਂਦੀ ਹੈ, ਚਲੋ ਦਿਖਾਉਂਦੇ। ਲੈ ਵੀ ਆ ਗਿਆ ਮੰਗਾ। ਹਾਂ ਬਾਈ, ਕਿੰਨਾ ਟਾਈਮ ਲਾ ਤੇ ਤੈਂ?
ਹੋਰ ਲੱਗੇ ਹੁਣ ਬਸ।
ਤੇਰਾ ਫੋਨ ਨਹੀਂ ਛੁੱਟਦਾ।
ਕਿਆ ਹਾਲ ਆ?
ਵਧੀਆ ਵਧੀਆ।
ਠੀਕ ਹੈ, ਚੱਲ ਚੱਲੀਏ ਫਿਰ, ਤੈਨੂੰ ਘੁਮਾ ਕੇ ਲਿਆ, ਤੈਨੂੰ ਚੀਜ਼ ਖਿਲਾ ਕੇ ਲਿਆਉਂਦੇ ਜਿਹੜੀ ਸ਼ਹਿਰਾਂ 'ਚ ਘੱਟ ਪਿੰਡਾਂ 'ਚ ਜ਼ਿਆਦਾ ਹੁੰਦੀ ਆ।
ਕਿੱਥੇ ਜਾਣਾ ਫਿਰ?
ਨਾਲੇ ਇਹ ਜੀ ਬਿਮਾਰੀਆਂ ਦਾ ਇਲਾਜ ਕਰਦੀ ਆ, ਗੱਲ ਛੱਡ ਦੇ।
ਅੱਛਾ, ਹੂੰ, ਜਾਣਾ ਕਿਹੜੀ ਸਾਈਡ ਨੂੰ ਆ?
ਆਜਾ ਤੈਨੂੰ ਚੱਲੀਏ ਫਿਰ
ਨਹਿਰ ਪਰ?
ਨਹਿਰ ਪਰੇ ਚੱਲਦੇ ਆ।
ਨਹਿਰ ਪਰ ਮਿਲਦੀ ਹੈ ਨਾ।
ਹਾਂ, ਨਹਿਰ ਪਰੇ ਮਿਲਦੀ ਆ।
ਆਪਣੇ ਪਿੰਡ ਵੀ ਨਹੀਂ ਕੋਈ ਲੱਗੀ ਮੇਰੇ ਖਿਆਲ ਨਾਲ, ਇੱਕ ਅੱਧੀ ਹੋਣੀ, ਕਿਸੇ ਦੇ ਘਰ ਵੜ ਨਹੀਂ ਦੇਣਾ ਅਗਲੇ ਨੇ।
ਪਿੰਡ ਦੇ ਪਿੰਡ ਵਾਲੇ ਛੱਡ ਪਰੇ, ਨਹਿਰ 'ਚ ਜੇ ਗਿਰੂਗੇ ਤਾਂ ਥੱਲੇ ਪਾਣੀ 'ਚ ਤਾਂ ਗਿਰੂਗੇ ਨਹੀਂ, ਉੱਪਰ ਤੇ ਗਿਰ ਕੇ ਨਹੀਂ।
ਹੈਂ,
ਦੇਖ ਲੈ, ਸਾਰੀ ਦੇਖ ਲੈਂਦੇ ਆ ਪਾਲੂਗੇ।
ਤਾਰੀ ਆਉਂਦੀ।
ਚੱਲ ਚੱਲੀਏ,
ਚੱਲ ਚੱਕ ਵੇ ਲਿਫਾਫੇ ਲੂਫੇ ਲਿਆ।
ਲਫਾਫੇ ਮੈਂ ਪਾ ਲਏ ਜੇਬ 'ਚ।
ਅੱਛਾ, ਆ ਪਹਿਲਾਂ ਹੀ ਬਈ ਅਸਲਾ ਪਾਈ ਬੈਠਾ ਉਹਦੇ, ਜਿਹਦੇ ਚ ਲੈ ਕੇ ਆਉਣਾ ਅਸਲਾ ਪਹਿਲਾਂ ਹੀ ਚੱਕੀ ਫਿਰਦਾ, ਤਿਆਰੀ ਪੂਰੀ ਹੈ।
ਚੱਲ ਚੱਲ ਚੱਲੀਏ।
ਚਲੋ ਦਿਖਾਉਂਦੇ ਤੁਹਾਨੂੰ। ਲੈ ਵੀ ਪਹਿਲਾਂ ਮੰਗਾ ਕਹਿੰਦਾ ਵੀ ਦੇਖਣੀ ਆਪਾਂ ਨੂੰ ਕੁਟੀਆ 'ਚ, ਸ਼ੁਰੂਆਤ ਕੁਟੀਆ ਤੋਂ ਕਰਦੇ।
ਚੱਲ
ਕਿੱਥੇ ਆ? ਅੰਬ ਪੀਲੇ ਪਏ ਹੈ ਨਾ।
ਉਹ ਦੇਖ
ਇਹ ਹੈਗੀ ਆਰਗੈਨਿਕ ਚੀਜ਼ਾਂ ਬਈ, ਗੱਲ ਇਹ ਹੈ।
ਆਰਗੈਨਿਕ
ਆ ਲੱਗੀ ਵੀ ਜਾਮਣ, ਪਹਿਲਾਂ ਇੱਥੇ ਦੇਖੀਏ ਮਿੱਠੀ। ਹਰ ਹਰ ਮਹਾਦੇਵ ਹੈ ਬਾਈ, ਇਹ ਸਕੂਨ ਵਾਲੀ ਚੀਜ਼ਾਂ ਸਕੂਨ ਵਾਲੀ ਹੀ ਹੁੰਦੀਆਂ। ਮੈਂ ਮੰਗਿਆ
ਟੈਂਪਰੇਚਰ ਦੇਖ ਲੈ ਉਰੇ ਕਿੰਨਾ ਘੱਟ ਆ।
ਹੈ, ਲੱਗੀਆਂ ਵੀ ਜਾਮਣਾ
ਪਿਛਲੀ ਵਾਰ ਇੱਥੇ ਬਾਂਦਰ ਚੜਿਆ ਵਾ ਤਾਂ ਉੱਪਰ।
ਇੱਥੇ।
ਹਾਂ,
ਕਿੱਥੇ ਉੱਪਰ?
ਉੱਪਰ ਉੱਪਰ
ਪਹਿਲਾਂ ਇੱਥੇ ਦੇਖ ਮੰਗੇ
ਵਧੀਆ ਆ, ਦੇਖੋ ਜੀ ਠੀਕ ਆ।
ਹੈ।
ਚੈੱਕ ਕਰਨੀ ਹੈ
ਹਾਂ ਦੇਖੀ ਤੇ ਸਹੀ ਜਾਮਣ।
ਨਹੀਂ ਖਾਲੀ ਉੱਪਰ ਚੜੂੰਗਾ ਤਾਂ ਆ ਨੀਚੇ ਵਾਲੇ ਦੇਖੀ ਚੈੱਕ।
ਲੈ ਬਾਈ, ਜੇ ਕਿੱਡੀ ਮੋਟੀ ਹੈ। ਬਹੁਤ ਟਾਈਮ ਬਾਅਦ ਖਾਧੀ ਮੰਗੇ।
ਹੂੰ, ਉਹ ਵੀ ਦੇਖ ਕੇ ਆਈਏ
ਕਿਹੜੀ ਨਹਿਰ ਵਾਲੀ ਚੱਲੀਏ, ਉਹ ਵੀ ਦਿਖਾਉਂਦੇ ਫਿਰ ਤੁਹਾਨੂੰ।
ਫਿਰ ਪਰਲੇ ਪਾਸੇ ਚੱਲ। ਹੂੰ,
ਇਹ ਵੀ ਜਾਮਣ ਵਧੀਆ। ਜੇ ਉੱਥੇ ਜ਼ਿਆਦਾ ਔਖਾ ਹੋਇਆ ਫਿਰ ਇੱਥੇ ਤੋੜ ਲਾਂਗੇ।
ਆਹੋ, ਉੱਪਰ ਦੇਖਿਆ ਘੈਂਟ ਆਇਆ।
ਬਾਈ ਨਹਿਰ ਭਰੀ ਪਈ ਹੈ ਬਿਲਕੁਲ, ਇਹਨਾਂ ਰਸਤੇ ਬਿਲਕੁਲ ਬੰਦ ਹੋ ਗਏ। ਬਹੁਤ ਵਧੀਆ ਹੋਏਗਾ ਜੇ ਸੜਕ ਪ੍ਰੋਪਰ ਹੁੰਦੀ ਸੀ ਇਹ ਭਾਈ ਕਿਸੇ ਟਾਈਮ।
ਉਹ ਬੰਦੇ ਘੁੰਮਦੇ ਨੇ।
ਹੁਣ ਦੇ ਕੋਈ ਨਹੀਂ ਹੈ ਜੰਗਲ 'ਚ, ਅਸੀਂ ਘੁੰਮਦੇ ਆ। ਆ ਚੱਕੀ ਵੀ ਬਿਨਾਂ ਤੇਲ ਤੇ, ਉੱਤੇ ਅਸੀਂ ਵਿਹਲੇ ਕਹਿੰਦਾ ਹੈ, ਉੱਪਰ ਬੈਟਰੀ ਵਾਲੀ ਦਵਾਤੀ ਘਰਦਿਆਂ ਨੇ। ਬਾਈ ਹੈ ਤਾਂ ਚਲੋ ਸੋਹਣਾ। ਦੇਖ ਹੁਣ ਕਿੰਨੀਆਂ ਸੋਹਣੀਆਂ ਚੀਜ਼ਾਂ ਲੱਗਦੀਆਂ। ਕਿਸੇ ਟਾਈਮ ਅਸੀਂ ਨਹਿਰਾਂ ਪਰ ਆਉਂਦੇ ਤੇ ਹੈ ਲੱਕੜਾਂ ਲੈ ਕੇ ਜਾਂਦੇ ਤੇ, ਉਹ ਵੀ ਸਮਾਂ ਹੁੰਦਾ ਤਾਂ। ਮੰਗੇ ਮੰਗੇ ਨਿਕਲ ਜੂ।
ਦੇਖੀ ਜਾਊਗੀ।
ਮੈਂ ਪਾਏ ਹੋਏ ਬੂਟ ਆ ਬਾਈ, ਜਿਹੜਾ ਤੂੰ ਕੱਢਦਾ ਤਾਂ ਚੱਪਲਾਂ ਪਾਈਆਂ ਵੀਆਂ ਹਨਾ, ਤਾਂ ਚੱਪਲ ਪਾਈ ਵੀ ਆ।
ਭੈਣ ਦੀ ਆ ਗਿਆ ਹੈ। ਕੱਢ ਤਾਂ ਦਿੰਦਾ, ਲਿਆ ਮੈਂ ਕੱਢਾਂ।
ਇਹ ਬ੍ਰੇਕ ਨਾ ਦੱਬੀ, ਫਿਰ ਇਹਨੇ ਕੰਮ ਛੱਡ ਜਾਣਾ ਕੰਮ।
ਕੋਈ ਗੱਲ ਨੀ, ਸਮਝ ਗਿਆ।
ਇੱਕ ਮਿੰਟ ਕੱਢ ਜਾ।
ਕੁਛ ਨਹੀਂ ਦੱਬਣਾ। ਪਿੱਛੇ ਹੋ ਜਾ, ਪਿੱਛੇ ਆ ਗਿਆ, ਕਰ ਲਈ।
ਲੈ ਸਲਿੱਪ ਮਾਰਦੀ ਉਹ। ਚੱਲ ਚੱਲ, ਲਵੇੜਤੀ ਸਾਰੀ। ਕੱਢ ਦੇ ਕੱਢ ਦੇ, ਬ੍ਰੇਕ ਨਾ ਲਾਈ। ਚੱਲ ਚੱਲ, ਮੈਨੂੰ ਤਾਂ ਉੱਪਰ ਨੂੰ ਘੁੰਮ ਕੇ ਆਉਣਾ ਪੈਣਾ।
ਆਇਆ ਉੱਪਰ ਘੁੰਮਿਆ।
ਲੈ ਬਾਈ ਮੰਗਾ ਤਾਂ ਨਿਕਲ ਗਿਆ ਮੈਨੂੰ ਤਾਂ। ਰਸਤਾ ਹੀ ਬੜਾ ਖੂਫੀਆ। ਦੇਖਣੇ ਤੇ ਤੁਸੀਂ ਇਹ ਰਸਤੇ, ਇਹ ਬਹੁਤ ਟਾਈਮ ਬਾਅਦ ਯਾਦਾਂ ਤਾਜ਼ੀਆਂ ਹੋਈਆਂ। ਕਿੱਥੇ ਜੰਗਲਾਂ 'ਚ ਘੁੰਮਦੇ ਫਿਰਦੇ ਅਸੀਂ ਭਾਈ, ਪੁੱਛੋ ਨਾ। ਵੈਸੇ ਗਰਮੀ ਬਹੁਤ ਲੱਗਦੀ। ਪਹਿਲਾਂ ਕਿਤੇ ਇੱਥੇ ਹੀ ਅਸੀਂ ਰੁਲਦੇ ਫਿਰਦੇ ਤੇ। ਹਾਂ, ਹੜ੍ਹ ਆਇਆ ਤਾਂ ਬਾਈ, ਇਹ ਸਾਰੇ ਹੀ ਡੁੱਬਿਆ ਹੋਇਆ ਤਾ, ਜਿੰਨਾ ਵੀ ਤਾਂ ਨਾ ਏਰੀਆ ਸਾਰੇ ਹੀ ਡੁੱਬਿਆ ਹੋਇਆ ਤਾ ਬਾਈ।
ਜੰਗਲ ਬੇਲ ਹੁੰਦੀ ਸੀ ਕਮਰ ਬੇਲ, ਇਹ ਜੜਾ ਨਹੀਂ ਹੁੰਦੀਆਂ
ਅਮਰਵੇਲ ਜੜਾਂ ਨਹੀਂ ਹੁੰਦੀਆਂ, ਹੁਣ ਤਾਂ ਖਤਮ ਹੋ ਗਏ। ਮੰਗੇ ਇੱਧਰ ਜਾਣਾ ਆਪਾਂ ਨੂੰ ਉਰੀ।
ਇੱਥੇ। ਮੈਂ ਸੌ ਦੇ ਹੈਗੀ, ਮੈਂ ਕਹਿੰਦਾ ਨਹੀਂ ਅੱਜ ਮੈਨੂੰ ਰਸਤਾ ਨਹੀਂ ਪਤਾ ਹੈਗਾ ਕਿੱਥੇ ਨੂੰ ਆਈ ਤਾਂ ਇਹਨੂੰ ਸਾਲੀ ਬਿਨਾਂ ਉਹ ਤੇ ਹੀ ਜੀਪੀਐਸ ਵਗੈਰਾ ਲੱਗਿਆ ਵਾ ਕਿ ਏਦਾਂ ਹੀ ਆ ਸਤਨਾਮ।
ਆਹ ਹੁੰਦਾ ਉੱਪਰ ਚੜ ਕੇ ਰਸਤਾ। ਇੱਥੇ ਲਾ ਹੈ ਜੀਪੀਐਸ ਨੂੰ ਲੋਕ ਲੱਗਦਾ। ਇਹ ਰਸਤਾ ਨਵਾਂ ਬਣ ਗਿਆ।
ਅੱਗੇ ਨੂੰ ਲੈ ਚੱਲ, ਲੈ ਗਿਆ ਆ ਚੱਲ ਜੂ ਅੱਗੇ ਨੂੰ, ਜਿੱਥੇ ਤੱਕ ਜਾਂਦੀ ਉੱਥੇ ਤੱਕ ਤਾਂ ਲੈ ਚੱਲੀਏ।
ਹੋਰ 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 ਬਾਕੀ ਦੇਖ ਰਹੇ ਸਕੂਟਰੀ ਬਾਈ ਬੈਟਰੀ ਵਾਲੀ ਵੀ ਪੂਰੀ ਚੱਲ ਰਹੀ ਆ। ਹਾਂ, ਰਸਤਾ ਹੈ ਬਾਈ, ਟੈਨਸ਼ਨ ਹੈ ਵੀ ਸਾਨੂੰ ਪਿੱਛੇ ਤੇ ਇਹਨੂੰ ਵੀ ਨਾ ਅੜਾ ਲੈ ਜਾਵੇ ਕੋਈ। ਸਕੂਟਰੀ ਨੇ ਪਾਇਆ ਗਾਹ, ਲਿਬੜੀ ਪਈ ਪੂਰੀ ਦੇ ਪਿੱਛੇ।
ਫੋਰ ਬਾਈ ਫੋਰ ਹੈ,
ਲੈ ਇਹਨੇ ਜ਼ੋਰ ਤਾਂ ਹੈ ਬਾਈ।
ਟੂ ਬਾਈ ਟੂ ਹੈ। ਉਹ ਨਹੀਂ
ਮੰਗੇ ਇੱਧਰ ਨੂੰ ਆ ਜਾਣੀ ਸਕੂਟਰੀ ਲਿਆ।
ਇੱਧਰ ਨੂੰ, ਇੱਧਰ ਨੂੰ ਰਸਤਾ ਹੈ, ਇਹ ਤਾਂ ਹੋਰ ਪਾਸੇ ਨੂੰ ਜਾਂਦੇ ਜਾਣਾ ਪਾਓ ਸਾਹਮਣੇ। ਓਏ
ਨਹੀਂ ਨਹੀਂ, ਇੱਥੇ ਨੂੰ ਜਾਣਾ ਹੈ।
ਅੱਗੇ ਚੱਲ ਜੂ ਹੋਰ।
ਆਦੇ ਥੱਲੇ ਜਾਮਣ। ਚਲੋ ਬਾਈ, ਇੱਕ ਮਿੰਟ ਖੜ ਜਾ, ਆ ਜਾ। ਲਿਆ ਮੰਗੇ ਬਾ, ਕੰਡੇ ਬਚਾ ਲਈ।
ਕਿਸੇ ਟਾਈਮ ਇੱਥੇ ਪਰ ਬ੍ਰੇਕ ਦੱਬ ਕੇ ਚੱਕ ਲਿਆ, ਬ੍ਰੇਕ ਦੱਬ ਕੇ ਛੱਡ ਦੇ,
ਅੱਛਾ,
ਤੁਰ ਪੈਣਾ।
ਛੁਣਛਣੇ ਤੁਰੀ ਨਾਲ ਤੁਰਦੀ ਨਹੀਂ ਹੈ
ਚੱਲ ਦੇ ਦੇ,
ਉਹ ਭੈਣ।
ਤੁਰਦੀ ਕਾਤੇ ਨਹੀਂ, ਤੁਰੂੰਗੀ ਬਾਈ। ਚੱਲ ਦਿਖਾਉਂਦੇ ਬਾਈ ਅੱਗੇ ਤੁਹਾਨੂੰ।
ਥੱਲੇ ਨੂੰ
ਸਕੂਟਰੀ ਅਸੀਂ ਗੱਡੀ ਲਾਤੀ ਬਾਈ ਪਿੱਛੇ ਹੈ, ਗਰਮੀ ਕੋਲ ਹੋ ਗਏ, ਭਿੱਜ ਗਏ ਵੈਸੇ।
ਚੱਲ ਚੱਲੀਏ ਥੱਲੇ ਨੂੰ ਹੁਣ। ਹੋਰ ਨਾਲ ਭਾਈ ਗਿਆ।
ਚੱਲ ਬਾਈ ਥੱਲੇ ਚੱਲਦੇ।
ਇਹ
ਮੈਂ ਬਹੁਤ ਆਇਆ, ਬਹੁਤ ਟਾਈਮ ਬਾਅਦ ਉਹਦੇ।
ਅੱਛਾ
ਹਾਂ, ਪਰ ਆਇਆ ਹੈ। ਪਹਿਲਾਂ ਇੱਥੇ ਤੇ ਜਾਮਣਾ ਤੋੜ ਕੇ ਲੈ ਕੇ ਗਏ ਅਸੀਂ, ਜਦ ਲੱਕੜੀਆਂ ਲੁੱਕੜੀਆਂ ਲੈ ਕੇ ਆਉਂਦੇ ਹੁੰਦੇ ਰਹੇ ਨਾ।
ਪਹਿਲਾ। ਅੱਛਾ, ਹੂੰ, ਇਹ ਤਾਂ ਬਹੁਤ ਟਾਈਮ ਪਹਿਲਾਂ ਆਇਆ ਤੇ।
ਆ ਦੇਖ ਤਾਂ ਸਹੀ ਨਾ ਬਾਬੇ, ਨਹਿਰ ਤਾਂ ਉੱਪਰ ਤੱਕ ਭਰੀ ਵੀ ਹੈ।
ਸ਼ਾਬਾਸ਼,
ਉਹ ਨਹਿਰ ਦੇਖ ਤੂੰ ਹੈ।
ਫੁੱਲ ਫੁੱਲ ਭਰੀ ਹੋਈ ਆ ਫੁੱਲ।
ਅੱਗੇ ਮੈਂ ਕਹਿੰਦਾ ਜਾ ਨਹੀਂ ਹੋਣਾ।
ਬਸ
ਆ ਜਾਮਣ ਆ, ਜਮੋਏ ਆ, ਇਹ ਤਾਂ ਜਮੋਏ ਆ ਮੈਨੂੰ ਲੱਗਦੀ,
ਇਹ ਜਾਮਣ ਥੋੜਾ ਨਹੀਂ ਯਾਰ, ਦੂਈਆਂ ਜਾਮਣਾ ਦੋ ਜੱਗੇ ਉਹ। ਇਹ ਜਾਮਣਾ ਨਹੀਂ ਹੈਗੇ ਯਾਰ।
ਇਹ ਜਮੋਏ ਆ।
ਹੂੰ, ਉਹ ਤਾਂ ਬਹੁਤ ਮੋਟੀ ਮੋਟੀ ਜਾਮਣਾ, ਉਹ ਅੱਗੇ ਆ, ਤੂੰ ਇਹ ਗਲਤ ਪਾਸੇ ਬਾੜ ਲਿਆ।
ਉਹ ਤਾਂ ਗਿਰ ਗਈ ਗਿਰ ਗਈ ਹੈ। ਜਾਮਣੇ ਆ ਪਤੰਦਰ, ਝੜ ਗਈ ਸਾਰੀ ਜਾਮਣ ਯਾਰ।
ਇਹਦੀ ਪਰ ਹਰੀਆਂ ਹਲੇ ਪੱਕਣੀਆਂ, ਉਹ ਅੱਗੇ ਜਾਮਣਾ ਉਹਦੇ ਉਹਦੇ ਉਹ ਅੱਗੇ ਹੁਣ ਦਿਖਦੀ ਆ ਉੱਪਰ।
ਲੱਗੇ ਵੀ ਉਹਨੂੰ ਦੇਖ।
ਉੱਥੇ ਜਾਣਾ ਪੈਣਾ ਪਰਲੇ ਪਾਸੇ ਰਸਤਾ। ਹੁਣ ਇਹ ਤਾਂ ਥੱਲੇ ਬੰਦ ਆ, ਦੇ ਸਾਰਾ ਪਾਣੀ ਭਰਿਆ ਦਾ।
ਚੱਲ ਉਧਰ ਚੱਲਦੇ ਆ ਬਾਈ।
ਕਿਆ
ਇੱਥੇ ਆਏ ਵੀ ਥੱਲੇ, ਪਰ ਇੱਥੇ ਵੀ ਨਹੀਂ, ਇੱਥੇ ਵੀ ਨਹੀਂ, ਖਾਲੀ ਖਾਲੀ ਉਰੇ ਵੀ ਬਾਈ।
ਹੈ ਵੀ ਖਾਲੀ ਕੁਟੀ ਵਾਲੀਆਂ ਦੇਖਾਂਗੇ।
ਕੁਟੀਆਂ ਵਾਲੀਆਂ ਦੇਖਣੀਆਂ ਪੈਣੀਆਂ ਸਾਨੂੰ ਜਾਮਣਾ। ਉਹ ਅੱਗੇ ਰਸਤਾ ਹੈ ਨਹੀਂ, ਕਾਫੀ ਅੱਗੇ ਆ। ਸਾਡੀ ਤਾਂ ਕੋਸ਼ਿਸ਼ ਸੀ ਵੀ ਚਲੋ ਤੁਹਾਨੂੰ ਜਾਮਣਾ ਖਿਲਾਈਆਂ ਜਾਵੇ, ਚੀਜ਼ ਇੱਦਾਂ ਦੀ ਹੈ।
ਹਾਂ,
ਪਰ ਬਾਈ ਇੱਥੇ ਨਹੀਂ, ਪਾਣੀ ਪਾਣੀ ਭਰਿਆ ਵਾ। ਚੱਲ ਹੋਰ
ਐਨਾਕੋਂਡਾ ਵਾਲੇ ਜੰਗਲ ਆਏ ਭੈਣ ਦੀ।
ਐਨਾਕੋਂਡਾ ਵਾਲੇ ਜੰਗਲ ਆ ਮੰਗਾ ਕਹਿੰਦਾ। ਚੱਲ ਬਾਈ ਦਿਖਾਉਂਦੇ, ਚਲੋ ਅੱਗੇ ਦੂਸਰੀ ਉੱਪਰ ਚੱਲ।
ਠੀਕ ਹੈ, ਕਿਹੜੀ ਪਰਾਂ ਵਾਲੀ? ਹਾਂ, ਨਾਲੇ ਤਾਂ ਹੈ ਸਾਰੀ, ਇਹ ਤਾਂ ਰਸਤਾ ਉਹ ਇੱਕ ਵਾਰ ਰਸਤਾ ਇਹਦਾ ਭੈਣ ਚ ਪਤਾ ਨਹੀਂ ਯਾਰ, ਇਹ ਰਸਤਾ ਤੇਰਾ ਮੰਨਦੇ ਮੈਂ ਹੈਗਾ ਤਾਂ ਹੈਗਾ।
ਉਹ ਵੀ ਦੇਖ ਲਈ ਇੱਕ ਵਾਰੀ ਯਾਰ। ਇਹ ਰਸਤਾ ਪਹਿਲਾਂ ਹੁੰਦਾ ਤਾਂ ਆ ਵੀ ਹੁੰਦਾ ਤਾਂ ਨਾ,
ਹਾਂ, ਇਹ ਮੇਰੇ ਖਿਆਲ ਚ ਤੂੰ ਹੋਰੇ ਪਾਸੇ ਲੈ ਗਿਆ।
ਹੈਗਾ ਹੈ ਵੀ ਹੈ ਹੁਣ ਰਸਤਾ। ਉਹ ਦੇਖ ਤੂੰ
ਦੇਖਦੇ ਤਾਂ ਖੱਡੇ ਪਾਉ ਬੜੇ
ਅੱਗੇ
ਹੈਗਾ ਜੱਗੇ, ਹੈਗਾ ਤਾਂ ਹੈ।
ਹੈਗਾ, ਦੇਖ ਲੈ। ਆ ਖੱਡੇ ਦੇਖ ਲੈ, ਇਹ ਸੂਰਾਂ ਨੇ ਪੱਟੇ ਹੋਏ ਆ ਨਾ।
ਹੂੰ, ਕਿਹੜੇ ਦੇਖੀ ਜਾਂਦਾ।
ਹੈ ਮੰਗੇ, ਹੈ ਨਹੀਂ ਰਸਤਾ ਕਾਕਾ,
ਜਾਮਣ ਤਾਂ ਆ ਗਈ ਜੱਗੇ, ਹਰੀ ਆ ਜਾਮਣ, ਹਲੇ ਪੱਕੀ ਹੋਣੀ ਆ।
ਪੱਕੇ ਨਹੀਂ। ਚੱਲ ਚੱਲ ਫਿਰ ਉੱਥੇ ਦੇਖ ਲਈ ਮੈਂ, ਆ ਜਾ ਫਿਰ।
ਸਾਰੀ ਹਰੀ ਪਈ ਆ ਉਹਦੇ ਆ ਦਿਖਦੀ ਜਿੱਦੇ ਰਾਤੀ ਬੰਦ ਆ।
ਰਸਤੇ ਬੰਦ ਹੋ ਗਏ। ਆਏ ਬਹੁਤ ਟਾਈਮ ਬਾਅਦ ਮੰਗੇ, ਕਿੰਨੀ ਸਦੀਆਂ ਬੀਤ ਗਈਆਂ ਬਾਈ ਸਾਨੂੰ। ਹੈਂ,
ਹੁਣ ਕਿੱਥੇ ਵੜ ਗਏ ਆ ਕੇ ਉਹ ਆਦੇ ਪਾਸੇ
ਸ਼ਰਟਾਂ ਪਾੜ ਦੇਣੀ, ਟੀ ਸ਼ਰਟ ਇਹਨਾਂ ਨੇ।
ਜਲਦੇ ਕਹਿੰਦਾ ਬੱਖੀਆਂ ਪਾੜ ਦੇਣੀਆਂ ਨੇ ਪੈ।
ਚੱਲ ਬਾਈ, ਐਮਾਜ਼ਨ ਦੇ ਜੰਗਲ ਇਹ ਸਾਡੇ ਬਾਈ ਰੋਪੜ ਦੇ ਆ।
ਜੰਗਲ ਐਮਾਜ਼ੋਨ ਰੋਪੜ ਦੇ ਜੰਗਲ
ਇਹ ਕਿੱਥੇ ਭੁੱਲਣੀਆਂ ਪਿੰਡ ਦੀਆਂ ਯਾਦਾਂ ਹੈ, ਮੁੜ ਮੁੜ ਚੇਤੇ ਆਉਣਗੀਆਂ ਸਾਨੂੰ ਤੇਰੇ ਪਿੰਡ ਦੀਆਂ ਯਾਦਾਂ।
ਕਾਫੀ ਟਾਈਮ ਬਾਅਦ।
ਇਹ ਪਰ ਸਾਡੇ ਪਿੰਡ ਦੀਆਂ ਸਾਨੂੰ ਆਉਣੀਆਂ ਬਾਈ।
ਹਾਂ,
ਇਹ ਅੰਬੀਆਂ ਲੱਗੀਆਂ ਵੀਆਂ ਯਾਰ,
ਕੀ ਹੁਣ ਮੱਠੀਆਂ ਥੱਲੇ ਗਿਆ ਕਿਆ ਸੀ ਪੀਲੀ ਅੰਬੀ ਆ ਕਹਿੰਦਾ ਪੱਕੀ ਚੁਗੋਰੀਆਂ ਉਹ ਬਾਅਦ ਮੈਂ ਤਾਂ ਉਹ ਦੇਖ ਕਿੰਨੀ ਪੀਲੀ ਅੰਬੀ ਦਿਖਦੀ ਚਮਕਦੀ ਉਹ ਪੰਜ ਕਿੰਨੀ
ਪੱਕੇ ਨਹੀਂ ਹੈ ਮੁੰਡੇ। ਆਣੀਆਂ ਤਾਂ ਨਹੀਂ ਤੁਹਾਡੇ ਲੱਗੇ ਵੀ ਆ। ਹਾਂ ਮੰਗੇ ਇੱਕ ਅੱਧਾ ਹਰੇ ਉਰੇ ਤੇ ਲੈਂਦੇ, ਇੱਕ ਅੱਧੀ ਹਰੇ ਪੀਲੇ ਅੰਬ, ਇੱਕ ਤਾਂ ਜੂਸੀ ਹੈ ਤੁਸੀਂ ਆ ਜਾ।
ਪੀਲੇ ਪਏ ਆ, ਸੰਧੂਰੀ ਅੰਬ ਹੈ।
ਹਾਂ ਦੇ ਇੱਕ ਅੱਧਾ ਤੋੜ ਲੈ ਯਾਰ।
ਉਹ ਲੰਡਿਆ ਨੀਚੇ ਬਥੇਰੇ ਗਿਰੇ ਹੋਏ ਹੋਣੇ।
ਬਾਈ ਆਉਂਦੇ ਆਉਂਦੇ ਟੱਕਰੇ ਸਾਨੂੰ ਅੰਬ, ਦਿਲ ਕਰਿਆ ਵੀ ਇੱਕ ਅੱਧਾ ਅੰਬ ਖਾਇਆ ਜਾਵੇ ਮਿੱਠਾ ਜਿਹਾ ਕੋਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ
ਹਾਂਜੀ ਅੰਬ ਮਿੱਠੇ ਮਿੱਠੇ ਚੱਕਣ ਲੱਗੇ ਵੇ।
ਹੋਰ ਹੀ ਹੁਣ ਇਸ ਇੱਕ ਅੱਧਾ ਅੰਬ ਜਿਹਾ ਵੈਸੇ ਦੇ ਦੇ ਵੀਡੀਓ। ਹਾਂਜੀ ਵਧੀਆ ਲੱਗੀ।
ਆਹ ਤੋੜ ਮੰਗੇ,
ਨਿਸ਼ਾਨਾ ਕਦੇ ਨਾ ਲਾਮਾ,
ਚੱਲ
ਨਿਸ਼ਾਨਾ ਦੇਖੀ
ਮੰਗੇ ਦਾ ਨਿਸ਼ਾਨਾ ਪੂਰਾ ਪੱਕਾ, ਕਹਿੰਦੇ ਬਾਜ ਦੀ ਅੱਖ ਵਾਲਾ ਮੰਗੇ ਦਾ ਨਿਸ਼ਾਨਾ।
ਪੱਕਾ ਸਾਲਾ ਤਾਂ ਹੁਣ
ਨਾ ਮੰਗੇ,
ਸਾਲੇ ਕੋਦੇ
ਇਹ ਬਾਜ ਦੀ ਅੱਖ ਨਹੀਂ ਲੱਗਦੀ, ਇਹ ਤੇਰੀ ਉੱਲੂ ਵਾਲੀ ਲੱਗਦੀ, ਤੈਨੂੰ ਰਾਤ ਨੂੰ ਦਿਖਣਾ ਹੈ,
ਖੜ ਜਾ,
ਇਹ ਦਿਨ ਚ ਦਿਖਣੇ ਵਾਲੀ ਅੱਖਾਂ ਨਹੀਂ ਤੇਰੀਆਂ।
ਉਹ ਖੜ ਜਾ, ਹੋਰੇ ਅੰਬ ਦੇਖੀ ਗਿਆ ਤੂੰ, ਹੋਰ ਦੇਖੀ ਆ ਲੱਗਿਆ ਵਾ ਇਹਦੇ ਤੇ ਮਾਰ ਮਾਰ
ਕੋਈ ਤਾਂ ਤੋੜ ਲਾ, ਕਿਤੇ ਦਾ ਲਾ ਨਿਸ਼ਾਨਾ। ਆਹ ਕਹਿੰਦੇ ਮੰਗੇ ਦਾ ਨਿਸ਼ਾਨਾ ਜਿਹਦੇ ਕਾ ਪਿਓਰ ਬਾਈ ਪੱਤਾ ਟੁੱਟਿਆ,
ਅੰਬ ਗਿਰਿਆ
ਉਹਦਾ ਪਹਿਲੇ ਹੀ ਗਿਰਿਆ ਵਾ ਮੰਗੇ,
ਵਾਹ ਦੇ ਹੁਣ ਗਿਰਿਆ ਭੈਣ,
ਕੱਚਾ ਤੋੜਿਆ।
ਚੱਲ ਟੁੱਟ ਤਾਂ ਗਿਆ ਆ ਤੋ
ਲੈ ਵਾਹ ਮੰਗੇ
ਖੜ ਜਾ ਹੁਣ
ਕਿਆ ਹੈ ਯਾਰ, ਲੈ ਹੋਰ ਆ ਗਿਆ ਕੋਈ।
ਚੱਲ ਵੱਜ ਕੇ ਦੂਆ ਬੰਦ ਵੱਜ ਗਈ।
ਚੱਲ ਦੂਸਰਾ ਤਾਂ ਆ ਗਿਆ।
ਖੜ ਜਾ ਤੂੰ
ਮੰਗੇ ਤੇ ਯਾਰ ਅੰਬ ਨਹੀਂ ਟੁੱਟ ਰਿਹਾ, ਦੱਸ ਯਾਰ ਕਾਹਦਾ ਬੰਦਾ ਤੂੰ ਯਾਰ।
ਆ ਜਾ,
ਮੰਗੇ ਆ ਆ ਲੈ ਫੜ, ਮੈਂ ਮਾਰਦਾ ਨਿਸ਼ਾਨਾ।
ਤੂੰ ਮਾਰ ਲੈ ਨਿਸ਼ਾਨਾ।
ਸਾਡਾ ਵੀ ਪੂਰਾ ਬਾਜ ਵਾਲਾ ਨਹੀਂ ਹੈਗਾ।
ਅੰਬ ਤੋੜਨਾ ਸੀ ਆਹ ਵਾਲਾ,
ਕਿਹੜਾ ਆ ਤੋੜਨਾ ਕਹਾ ਇੱਧਰ
ਉਹ ਪਿਲਾ ਜਾ ਜਿਹੜਾ ਮਰਜ਼ੀ ਤੋੜ ਲੈ, ਇੱਕ ਤਾਂ ਟੁੱਟ ਲੈ, ਤੇਰੇ ਤਾਂ ਹੱਥੇ ਪੁੱਜ ਜਾਣਾ ਹੈ।
ਲੈ।
ਵਾਹ ਵਾਹ ਹੋ ਜੱਗੇ, ਦੋ ਇੱਕ ਨਾਲ ਦੋ।
ਇਹਨੂੰ ਇਹਨੂੰ ਕਹਿੰਦੇ ਨਿਸ਼ਾਨਾ, ਇਹਨੂੰ ਕਹਿੰਦੇ ਨਿਸ਼ਾਨਾ ਮੰਗੇ, ਹੈ ਕਿ ਨਹੀਂ ਬਾਈ?
ਹਾਂ ਹੁਣ ਤੇਰਾ ਹੱਥ ਤਾਂ ਉੱਥੇ ਪੁੱਜ ਗਿਆ।
ਤੋੜਿਆ ਬਿਲਕੁਲ ਪੀਲਾ ਪਹਿਲੇ ਨਿਸ਼ਾਨੇ 'ਚ।
ਤੇਰਾ ਪੱਕਾ ਅੰਬ ਉਹ ਚੱਕ
ਹੁਣ ਇੱਕ ਦੂਜਾ ਤੋੜੀਏ।
ਅਦੀ ਪੱਕਾ ਹੈ।
ਇਹ ਨਹੀਂ ਪੱਕਾ, ਇਹ ਸਾਡਾ YouTube channel ਹੈ।
ਚੈਨਲ ਹੈ ਸਾਡਾ। ਹੋਰ ਠੀਕ ਹੈ ਜੀ,
ਚੱਲ ਮੰਗੇ ਟੁੱਟ ਜਾਓ।
ਠੀਕ ਹੋਰ ਜੀ ਠੀਕ ਹੈ ਜੀ। ਹਾਂ ਖੜ ਜਾ ਚੱਲ
ਮੰਗੇ ਵੱਜਿਆ ਤਾਂ ਕੋਲ ਦੀ ਤਾਂ ਤੋੜਨਾ ਤਾਂ ਹੈਗਾ ਹੀ ਆ ਮੰਗੇ ਵੀ ਉੱਤੇ।
ਜਾਓ ਇੱਕ ਮੈਨੂੰ ਵੀ ਨਿਸ਼ਾਨਾ ਲਾਉਣ ਦੇ ਮੱਖਣਾ
ਉਹ ਅੰਬ ਤਾਂ ਬਹੁਤ ਆ ਗਏ ਫਿਰ ਮਾਰ।
ਉੱਧਰ ਗਿਰੀ ਜਾਂਦੇ ਖੇਤਾਂ 'ਚ। ਤੇਰੇ ਵਾਲਾ ਤਰੀਕਾ ਬਣਾਵਾ ਫਿਰ, ਰੁਕ ਜਾ। ਇਹ ਆ ਗਿਆ, ਦੇਖਿਆ ਫਿਰ।
ਚੱਲ ਕਿਹੜਾ ਕਿਹੜਾ
ਲੈ
ਦਿਖਾ ਤਾਂ ਲੈ ਬਾਈ, ਇੱਕ ਤੋੜਿਆ ਮੰਗੇ ਨੇ, ਇੱਕ ਤੋੜਿਆ ਆਪਾਂ, ਦੋਵਾਂ ਦਾ ਇੱਕ ਇੱਕ।
ਆ ਦੇਖ।
ਅਸੀਂ ਕਿਹਾ ਤਾਂ ਵੀ ਜਿਹੜਾ ਤੋੜੂ ਉਹੀ ਖਾਊ।
ਚੱਲ ਚੱਲ ਉਹੀ ਖਾਓ।
ਚੱਲ ਅੱਗੇ ਦੇਖਦੇ, ਤੁਹਾਨੂੰ ਅੰਬ ਵੀ ਦਿਖਾਤੇ ਪੱਕੇ ਵੀ, ਇਹ ਵੀ organic, pure organic ਹੈ।
ਚਲਿਏ। organic, pure organic ਲੱਗੇ।
ਇਹ ਸਾਡੇ ਪਿੰਡ ਦੇ ਲੱਗੇ ਵੇ, ਇਹ ਵੀ ਜੰਗਲ 'ਚ ਤੋੜਨਾ ਹੈ ਵੀ ਅੰਬ। ਇਹਨੇ ਤਾਂ ਭਰ ਕਾਫੀ ਤੋੜ ਲਏ, ਅਸੀਂ ਰਹਿ ਗਏ।
ਚੱਲ।
ਚਲੋ ਅੱਗੇ ਦੇਖਦੇ ਹੁਣ, ਜਾਮਣਾ ਦੇਖਦੇ ਜਾ ਕੇ, ਹੈ ਨਾ।
ਹੂੰ
ਲਓ ਭਾਈ, ਮੁੜ ਕੇ ਸਾਨੂੰ ਫੇਰ ਉੱਥੇ ਹੀ ਆਉਣਾ ਪਿਆ। ਇਹੀ ਕੰਮ ਆਉਂਗੀ ਹੁਣ ਸਾਡੇ ਇੱਥੇ ਹੀ। ਉਹਦੇ ਖਾਂਦੇ ਇੱਕ ਅੰਬ ਇੱਕ ਇੱਕ ਜਿਹੜੀ ਲੈ ਨਾਲੇ ਤੋੜਦੇ ਜਾਮਣਾ।
ਨਾਲੇ ਤੋੜ ਦੇ ਅੰਬ ਜਾਮਣ, ਅੰਬ ਤਾਂ ਖਤਮ ਹੈ।
ਤੂੰ ਲੈ ਸਾਰੀ ਚੱਲ ਉੱਪਰ, ਦੋ ਤਿੰਨ ਭਰ ਲੈ।
ਚੜਨਾ ਕਿੱਧਰ ਨੂੰ?
ਉਹ ਲੈ ਬਾਈ ਅੰਬੀਆਂ ਫੜ ਮੰਗੇ ਤੇ ਆ ਬਾਈ ਕਹਿੰਦਾ ਫੜ ਮੰਗੇ, ਰੁਕ ਜਾ ਰੁਕ ਜਾ, ਕੈਚ ਕਰ ਮੰਗੇ।
ਲੈ ਅੰਬੇ ਖਾ ਲਾ, ਪੀਲੇ ਪੀਲੇ ਅੰਬ। ਰਾਣਾ ਮਾਰੀ ਖੜੇ ਖੜੇ ਫੁੱਟੇ ਨਾ ਥੱਲੇ।
ਇੱਥੇ ਵੀ ਬਾਈ ਅੰਬੀਆਂ ਲੱਗੀਆਂ ਹੋਈਆਂ।
ਦੋ
ਲੈ ਬਾਈ, ਇਹ ਤਾਂ ਆਪਣੇ ਆਪ ਗਿਰਦੀਆਂ ਮੰਗੇ ਹੈ
ਲੈ ਲੈ ਟਾਈਮ ਮਿੱਠੂ ਦਾ ਮੁੰਡਾ ਭੈਣ ਕੋਈ ਆ ਮੁੰਡਾ
ਬਾਈ, ਨਰਮ ਪਈਆਂ ਮੰਗੇ ਮੱਕੀ।
ਭੈਣ ਦੇ ਕਿੱਧਰ ਦਿਖਿਓ ਨਹੀਂ ਹੈ ਕਿ ਅੰਬੀ।
ਤੋੜ ਦੇ ਤੋੜ ਦੇ।
ਤੂੰ ਕਿੱਧਰ ਘੁੰਮਦਾ?
ਲੈ ਬਾਈ ਅੰਬੀਆਂ ਚੱਕ ਮੰਗੇ, ਸਾਰੀਆਂ ਚੱਕ ਲਾ।
ਚੱਲ ਬਈ, ਵਧੀਆ ਪਈਆਂ ਹਜੇ ਬਹੁਤ ਆ ਸਰ
ਲੈ ਉਹ ਵੀ ਚੱਕ ਲਾ। ਬਸ ਬਹੁਤ ਹੈ, ਬਹੁਤ ਹੈ, ਬਹੁਤ। ਲੈ ਬਾਈ
ਬਾਕੀ ਤੇਰੇ ਬੱਚੇ ਵੀ ਖਾ ਲਏ
ਬਹੁਤ ਹੈ, ਬਹੁਤ ਹੈ। ਲੈ ਬਾਈ, ਬਾਈ ਨੇ ਪੀਲੀ ਪੀਲੀ ਅੰਬੀ ਤੋੜ ਕੇ ਦਿੱਤੀ ਸਾਨੂੰ, ਐਨ ਧੋ ਲਾਵਾਂਗੇ ਉੱਥੇ।
ਨਜ਼ਾਰੇ ਦੇ।
ਚੱਲ ਮੰਗੇ ਉੱਪਰ ਚੜ੍ਹ ਪਹਿਲਾਂ। ਹੈਂ
ਹਾਂ ਬਜਿੰਦਰੇ ਤੈਨੂੰ ਲੈ ਜੀ ਆਲੇ ਦੁਆਲੇ ਨਾ ਲੈ ਕੇ ਜਾਈਂ ਜੇ ਟੁੱਟੀ ਲੱਤ
ਲੱਤ ਬਾਂਹ ਜੇ ਟੁੱਟੀ,
ਜੇ ਉੱਪਰ ਤੇ ਗਿਰਿਆ
ਮੰਗਾ ਕਹਿੰਦਾ ਜੇ ਟੁੱਟੀ ਲੱਤ ਬਾਂਹ ਮੇਰੀ। ਧੋ ਤਾਂ ਲੈ ਉੱਥੇ, ਖਾ ਲਾ ਪਹਿਲੇ ਇੱਕ ਅੱਧੀ।
ਜੇ ਬਸ ਇੱਕੋ ਖਾਣੀ ਮੈਂ ਤਾਂ, ਬਾਕੀ ਤਾਂ ਤੇਰਾ ਹੀ ਖਾ। ਇਹ ਕਿ ਖਜੂਰਾ ਵੀ ਓਏ
ਕਹਿੰਦਾ ਜਾਮਣਾ ਖਾਣ ਨੂੰ ਆ ਗਿਆ ਸਾਲਾ, ਉਹ ਹਿੱਲਿਆ ਨਹੀਂ।
ਜਾਮਣਾ ਲਾਲਚ ਨੇ ਬੁਲਵਾ ਲਿਆ।
ਜਾਮਣਾ ਦੇ ਲਾਲਚ ਨੇ ਬੁਲਾਇਆ।
हाँ रहने दो रहने दो। क्या ना ऊपर मत चढ़ो। ऊपर चढ़ के ਟੁੱਟਣੀ ਉੱਪਰ ਚੜ ਕੇ। अरे रहने दो,
ਚੜ ਜਾ ਚੜ ਜਾ,
ਮੈਂ ਗਾਣਾ ਗਾਉਂਦਾ, ਕਾਪੀਰਾਈਟ ਤਾਂ ਨਹੀਂ ਆਊਗਾ?
ਚੜ ਮੰਗੇ।
ऊपर खाया जाएगा। ਉੱਪਰ ਤੇ ਹੈ ਰਸਤਾ, ਹਾਂ ਲੱਗਦੀ ਜਾਮਣਾ ਪੱਕਾ ਹੈਗੀ ਉੱਪਰ ਰਸਤਾ।
ਹੈਗਾ
ਉੱਪਰ ਤੇ ਤੋੜ ਲਿਆਂਦੇ ਯਾਰ, ਸੌਖੀ ਆ ਫਿਰ।
ਜੇ ਸੌਖੀ ਟੁੱਟ ਜੇ ਫਿਰ ਤਾਂ ਉਹਦੀ ਵਰਗੀ ਜ਼ਰੂਰੀ ਚੜਨਾ ਉੱਪਰ।
ਕੋਠੇ ਪਕਾ ਨੂੰ ਚੜਨਾ ਫਿਰ ਜੇ।
ਉਹ ਹੈਗੀ ਆ ਬਾਈ, ਉਹ ਲੱਗੀਆਂ ਹੋਈਆਂ
ਚੱਲ ਚਲੀ ਆ ਜਾ। ਚੱਲ ਬਾਈ ਨਾ ਕਹਿੰਦਾ, ਬਾਈ ਕਹਿੰਦਾ ਕੋਠੇ 'ਤੇ ਚੜ ਜਾਓ ਤੁਸੀਂ, ਕਾਹਨੂੰ ਇੱਧਰ ਨੂੰ ਲੱਤ ਬਾਂਹ ਤੜਾਉਣੀ। ਇਹਨੇ ਮੰਗਾ ਤਾਂ ਫੇਰ ਨਹੀਂ ਜੁੜਨਾ ਤਾਂ ਹੁਣ ਮੰਗੇ ਤੂੰ। ਖੁਸ਼ ਹੋ ਗਿਆ ਮੰਗਾ, ਖੁਸ਼ ਹੋ ਗਿਆ।
ਕਾਹਨੂੰ
ਆ ਚੁਗਲਾ ਥੱਲੇ ਨਹੀਂ ਲੁਕਦੀਆਂ।
ਔਰ
ਭੰਨ ਹੋਈਆਂ ਵੀ ਇਹ। ਚੱਲ ਉੱਪਰ ਨੂੰ ਚੜਦੇ ਪੂਰੀ ਤੇ ਪਲੇ ਅਸੀਂ।
ਕੱਪੜਾ ਹੈਗਾ ਬਾਬਾ ਚੱਕ
ਦੇਖ ਆਹ ਬੱਚਾ ਪਲਿਆ ਵਾ ਕਹਿੰਦਾ, ਇਹ ਬੱਚਾ ਪਲਿਆ ਵਾ।
ਖੜ ਜਾ।
ਚੜ ਜਾ, ਚੜ ਜਾ, ਪਿੱਛੇ ਧੱਕਾ ਲਾਵਾਂ।
ਫੋਨ ਦਈ ਆਪਣਾ, ਮੈਂ ਐਂਬੂਲੈਂਸ ਨੂੰ ਫੋਨ ਕਰਦਾ। ਘੰਟੇ ਬਾਅਦ ਆਉਣਾ।
ਚੜ ਜਾ, ਚੜ ਜਾ ਮੰਗੇ, ਲਿਫਾਫੇ ਲੈ ਲੈ
ਹੈਗੇ ਆ।
ਮੰਗੇ। ਇਸ ਸਾਈਡ ਵਾਲੇ 'ਤੇ ਚੱਲ ਜਾ ਤੂੰ, ਮੈਂ ਕਹਿੰਦਾ
ਉਹ ਤੂੰ ਖੜ ਜਾ, ਮੈਨੂੰ ਦੇਖਣ ਦੇ ਪਹਿਲਾਂ ਜਾਵਾਂ ਕਿੱਥੇ। ਮਾੜੀ ਜੀ
ਚੱਲ ਜਿੱਥੇ ਮਰ
ਦੋ ਚਾਰ ਜਾਮਣਾ ਵੀ ਤੋੜ ਲਈ ਤੇ ਗਿੱਟੇ ਚੜਾ ਕੇ ਆ ਜਾਵੇ ਉੱਪਰ ਤੇ।
ਸੇਫ ਜੀ ਜਗ੍ਹਾ।
ਕੱਲੇ ਗਿੱਟੇ ਨਹੀਂ ਤੜਾਉਣੇ, ਜਾਮਣਾ ਵੀ ਤੋੜ ਕੇ ਆਉਣਾ
ਗਿੱਟੇ ਗੁੱਟੇ ਕੋਈ ਨਹੀਂ ਟੁੱਟਣੇ ਤੇ ਇੱਥੇ ਗੋਡਿਆਂ ਦੀਆਂ ਹੱਡੀਆਂ ਛਾਤੀ ਮਾਨੂੰ ਨਿਕਲਣੀਆਂ ਜੇ ਕਿਤੇ।
ਆ।
ਆ ਜਾ, ਆ ਜਾ ਬਾਈ, ਮੈਂ ਬੋਚ ਲੈਣਾ।
ਮੰਗੇ ਦੇ ਨਿਕਲੇ ਗੋਡੇ ਦੇ, ਗੋਡੇ ਨਿਕਲੇ ਛਾਤੀ 'ਚ। ਲੈ ਬਈ ਮੰਗਾ ਚੜ ਗਿਆ ਜਾਮਣਾ ਵਾਸਤੇ।
ਸਾਲਾ ਲੱਤਾਂ ਕੰਬਦੀਆਂ, ਇੱਥੇ ਚੜਦਾ ਗਿਆ।
ਉਤਰਨਾ ਵੀ ਆ ਬਾਈ।
ਤੈਨੂੰ ਮੈਂ ਇੱਕ ਗੱਲ ਦੱਸਤੀ,
ਤੇਰੇ ਸਾਲਾ ਬਲੋਕਾਂ ਦੇ ਚੱਕਰ ਚ ਉੱਪਰ ਚੜਾ।
ਬਲੌਗਰ ਦੇ ਚੱਕਰ।
ਕਿਤੇ ਮਨੁੱਖਤਾ ਵਾਲੀ ਸੇਵਾ ਵਾਲੇ ਆਵੇ ਉਰੇ।
ਅਰੇ ਉਹ ਮੰਗੀ ਆ,
ਬਸ ਕਰ ਬਾਈ, ਉੱਪਰ ਰਸਤੇ ਨੂੰ ਚੱਲਦੇ ਨੂੰ।
ਬਸ ਕਰ ਹੁਣ, ਰੱਬ ਪਰੇ ਜਾਣਾ ਜਿਹੜੇ ਹਿਸਾਬ ਇੱਥੇ ਥੱਲੇ ਤੇਰੇ ਬਚ ਵੀ ਜਾਣਾ ਤੈਂ।
ਇੰਨੀ ਦੂਰ ਤੇ
ਅਰੇ ਜੰਮ
ਇੰਨੀ ਦੂਰ ਤੇ ਬੋਚ ਵੀ ਨਹੀਂ ਹੋਣਾ।
ਓਏ, ਦੋ ਚਾਰ ਜਾਮਣਾ ਖਾਣਾ ਬਹੁਤ ਆ ਬਸ। ਆ ਤੋੜ ਲਈ, ਫੜੋ, ਕੈਚ ਕਰ।
ਹੈਂ, ਆਈ ਨੂੰ ਬਣਾ ਦੇ ਬੋਚ ਲੈ। ਆਏ ਉਹ ਬੋਲਰ ਉਹ ਬਣਦੇ ਆ, ਮੈਚ ਖੇਲਦੇ।
ਉੱਬੜ ਗਈ,
ਨਹੀਂ ਨਹੀਂ, ਉਹ ਮੈਚ ਖੇਲਦੇ ਆ, ਕ੍ਰਿਕਟ ਕ੍ਰਿਕਟ ਖੇਲਦੇ ਵੈਸੇ ਤੁਸੀਂ।
ਕਹਿੰਦੇ ਭਾਈ ਉੱਪਰ ਨਹੀਂ ਜਾ ਹੋਣਾ,
ਕੈਚ ਤੇ ਤੇ ਜਾਮਣ ਨਹੀਂ ਹੋਈ, ਤੂੰ ਉੱਤੇ ਕੀ ਕਰਦਾ ਹੁਣ?
ਉੱਬੜ ਗਈ, ਉੱਬੜ ਗਈ, ਉੱਬੜ ਗਈ।
ਉਹ ਉੱਪਰ ਨਹੀਂ ਜਾ ਹੋਣਾ, ਹਿਲਾ ਸਕਦਾ ਮੈਂ।
ਹਲਾਉਣੇ ਨੂੰ ਕੀ ਹਿਲਾ ਸਕਦਾ ਕਹਿੰਦਾ। ਤੋੜ ਤੋੜ, ਆ ਜਾ ਉੱਪਰ।
ਇਹ ਸਾਲਾ
ਅੰਬੀਆਂ ਵੀ ਮਿਲ ਗਈਆਂ, ਆਹ ਲੱਗੇ ਵੀ ਕੋਲੇ ਕੋਠੇ ਪਰ ਆ ਗਏ ਜਾਮਣ ਜਾਮਣ।
ਕਾਲੀਆਂ ਨਹੀਂ ਹੈਗੀਆਂ।
ਯਾਰ ਮੀਂਹ ਨੇ ਉਹ ਕਰਤੀਆਂ ਨੇਰੀ ਨੇ ਹਨਾ, ਝਾੜੀਆਂ ਵੀ ਆ,
ਪੈਸੇ ਚ ਪ੍ਰਿੰਟਰ ਦੀ ਗੱਡੀ ਲੱਗੀ ਹੋਈਆਂ। ਲਓ ਜੀ, ਗਾਲ ਕੱਢੋਗੀ ਕੱਢਦੀ।
ਇੰਨੀ ਕੁ ਚੱਲ ਜਾਂਦੀ ਹੈ। ਖਾਣ ਜੋਗੀਆਂ ਤੋੜੀਆਂ ਜਾਮਣਾ। ਮੈਂ ਆਹ ਭਰ ਲਿਆ ਲਫਾਫਾ, ਬੰਟੀ ਨੇ ਬੈਗ,
ਇੱਥੇ ਇੱਥੇ ਚੱਕਰੀ ਲਾ
ਇਹਨੇ ਬੈਗ ਭਰ ਲਿਆ, ਮੰਗੇ ਨੇ ਅੰਬੀਆਂ ਦੇ ਨਾਲ ਵਿੱਚੇ ਜਾਮਣਾ।
ਵਿੱਚੇ ਜਾਮਣ।
ਚੱਲ ਚੱਲੀਏ ਮੰਗੇ, ਗਰਮ ਕਰ ਫਿਰ ਸਹੀ, ਫਿਰ ਗੇੜਾ ਮਾਰਦੇ।
ਚਲੋ
ਆ ਰਹੇ ਉੱਧਰ ਬੰਟੀ, ਨਹਿਰ ਪਾ ਘਮਾਈ ਪੂਰੀ ਸਕੂਟਰੀ ਅਸੀਂ।
ਉਹ ਪੱਕ ਲੈਣ ਦੇ ਥੋੜੀ।
ਜਾਂ ਕਿੱਥੇ ਤੂੰ ਉਹ ਕਰਕੇ ਆਇਆ, ਆਫ ਰੋਡਿੰਗ ਕਰਕੇ ਆਇਆ।